ਮੇਰਾ ਰੰਗ ਦੇ ਬਸੰਤੀ ਚੋਲਾ, ਮੇਰਾ ਰੰਗ ਦੇ ਬਸੰਤੀ ਚੋਲਾ ਮਾਏ, ਰੰਗ ਦੇ ਬਸੰਤੀ ਚੋਲਾ, ਮੇਰਾ ਰੰਗ ਦੇ ਬਸੰਤੀ ਚੋਲਾ। ਮੇਰਾ ਰੰਗ ਦੇ ਬਸੰਤੀ ਚੋਲਾ ਮਾਏ, ਮੇਰਾ ਰੰਗ ਦੇ ਬਸੰਤੀ ਚੋਲਾ, ਮੇਰਾ ਰੰਗ ਦੇ ਬਸੰਤੀ ਚੋਲਾ, ਮੇਰਾ ਰੰਗ ਦੇ ਬਸੰਤੀ ਚੋਲਾ ਮਾਏ, ਰੰਗ ਦੇ ਬਸੰਤੀ ਚੋਲਾ। सपने में देखा था जिसको, आज वही दिन आया है। सपने में देखा था जिसको, आज वही दिन आया है। सूली के उस पार खड़ी है माँ ने हमें बुलाया है। आज मौत।
ਅਰਵਿੰਦ ਤੋਂ ਸੰਬੋਧਨ ਕਰਨਗੇ।
ਪਾਰਕ ਦੇ ਵਿੱਚ ਆਪਾਂ ਇਕੱਠੇ ਹੋਏ ਹਾਂ। ਅਗਰਸੈਨ ਅਗਰਵਾਲ ਸਭਾ Nabha ਵੱਲੋਂ ਮੈਂ ਸਾਰੀ ਸਭਾ ਨੂੰ, ਉਹਨਾਂ ਦੇ ਟਰਸਟੀਆਂ ਨੂੰ, ਲਾਈਫ ਮੈਂਬਰਾਂ ਨੂੰ ਬਹੁਤ ਬਹੁਤ ਧੰਨਵਾਦ ਕਹਿਣਾ ਕਿ ਉਹਨਾਂ ਨੇ ਸਾਨੂੰ ਇੱਥੇ ਬੁਲਾ ਕੇ ਮਾਣ ਬਖਸ਼ਿਆ। ਸਾਡੇ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ, ਦੇਸ਼ ਦੀ ਰਾਜਨੀਤੀ ਨੂੰ ਨਵੀਂ ਦਿਸ਼ਾ ਤੇ ਦਸ਼ਾ ਦੇਣ ਵਾਲੇ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ, ਮੇਰੇ ਕੈਬਨਿਟ ਦੇ ਸਾਥੀ ਵਰਿੰਦਰ ਗੋਇਲ ਜੀ, ਸਾਡੇ ਵਿਧਾਨ ਸਭਾ ਦੇ ਵਿੱਚ ਕੁਲੀਗ Nabha ਤੋਂ ਐਮਐਲਏ ਗੁਰਦੇਵ ਸਿੰਘ ਦੇਵਮਾਨ ਜੀ, ਸਾਡੇ ਆਲੇ ਦੁਆਲੇ ਦੇ ਇਲਾਕੇ ਤੋਂ ਆਮ ਆਦਮੀ ਪਾਰਟੀ ਦੇ ਦਰਜਾ ਬਦਰਜਾ ਅਹੁਦੇਦਾਰ ਸਾਹਿਬਾਨ, ਚੇਅਰਮੈਨ ਸਾਹਿਬਾਨ ਤੇ ਅਗਰਵਾਲ ਸਭਾ Nabha ਦੇ ਬਹੁਤ ਸਾਰੇ ਦੂਰੋਂ ਦੂਰੋਂ ਆਏ ਹੋਏ ਮੈਂਬਰ ਸਾਹਿਬਾਨ, ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ। ਮੈਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਚੱਲਿਆ ਹੋਇਆ ਇੱਕ ਕਦਮ ਸਾਡੇ ਸਿਰ ਮੱਥੇ। ਬੜਾ ਇਤਿਹਾਸਕ ਸ਼ਹਿਰ ਹੈ Nabha.
ਔਰ ਅੱਜ ਇਤਿਹਾਸਕ ਦਿਨ, ਜਦੋਂ ਮਹਾਰਾਜਾ ਅਗਰਸੈਨ ਜੀ, ਜਿਹੜੇ ਕਿ ਸ਼ਾਂਤੀ ਦੇ ਪੁੰਜ ਵਜੋਂ ਜਾਣੇ ਜਾਂਦੇ ਆ, ਜਿਨ੍ਹਾਂ ਨੇ ਸੰਦੇਸ਼ ਜਿਹੜੇ ਦਿੱਤੇ, ਮਾਨਵਤਾ ਦੇ ਭਲਾਈ ਦੇ ਸੰਦੇਸ਼ ਦਿੱਤੇ। ਮਹਾਰਾਜਾ ਅਗਰਸੈਨ ਜੀ ਨੇ ਕਿਹਾ ਕਿ ਜੰਮਦੇ ਬੱਚੇ ਨੂੰ ਇੱਕ ਰੁਪਈਆ ਤੇ ਇੱਕ ਇੱਟ ਦਿੱਤੀ ਜਾਵੇ ਤਾਂ ਕਿ ਉਹ ਅੱਗੇ ਜਾ ਕੇ ਉਸ ਰੁਪਈਏ ਨਾਲ ਬਿਜ਼ਨਸ ਸ਼ੁਰੂ ਕਰ ਲੇ, ਵਪਾਰ ਕਰ ਲੇ, ਆਪਣੀ ਰੋਜ਼ੀ ਰੋਟੀ ਤੇ ਮਕਾਨ ਇੱਟ ਨਾਲ ਜਿਹੜਾ ਮਕਾਨ ਬਣਾ ਲੇ। ਮਤਲਬ ਸੈਲਫ ਇੰਪਲਾਇਡ ਦਾ ਬੜਾ ਵੱਡਾ ਮੈਸੇਜ ਉਸ ਜ਼ਮਾਨੇ 'ਚ ਮੰਨਿਆ ਜਾਂਦਾ। ਅਗਰਵਾਲ ਸਮਾਜ ਜਿਹੜਾ, ਉਹਦੀ ਬੜੀ ਦੇਣ ਹੈ ਵਪਾਰ ਵਾਲੇ ਪਾਸਿਓਂ ਵੀ, ਚਾਹੇ ਉਹ ਐਮਐਸਐਮਈ ਹੋਵੇ, ਚਾਹੇ ਉਹ ਵੱਡੀ ਇੰਡਸਟਰੀ ਹੋਵੇ। ਖਾਸ ਤੌਰ ਤੇ ਮਾਲਵਾ ਇਲਾਕੇ ਦੇ ਵਿੱਚ ਬਹੁਤ ਅਗਰਵਾਲ ਸਮਾਜ ਦਾ ਜਿਹੜਾ ਤਰੱਕੀਆਂ ਦੇ ਵਿੱਚ ਯੋਗਦਾਨ ਹੈ, ਅੱਜ ਵੀ ਪਾ ਰਹੇ ਨੇ। ਕੋਈ ਇਲੈਕਸ਼ਨ ਦਾ ਟਾਈਮ ਨਹੀਂ, ਕੋਈ ਰਾਜਨੀਤਿਕ ਰੈਲੀ ਨਹੀਂ। ਸਾਨੂੰ ਤਾਂ ਇਨਵੀਟੇਸ਼ਨ ਆਇਆ ਅਗਰਵਾਲ ਸਮਾਜ ਵੱਲੋਂ, ਅਸੀਂ ਕਿਹਾ ਜੀ ਆਵਾਂਗੇ। ਦੋ ਵਾਰੀ ਕੈਂਸਲ ਵੀ ਹੋ ਗਿਆ ਪ੍ਰੋਗਰਾਮ, ਅੱਗੇ ਅੱਗੇ ਹੋ ਗਿਆ, ਪਰ ਅੱਜ ਦਾ ਦਿਨ ਮੈਨੂੰ ਕੱਲ ਵੀ ਮੌਸਮ ਦੇਖ ਕੇ ਲੱਗਦਾ ਸੀ ਕਿਤੇ ਫੇਰ ਨਾ ਦੁਬਾਰੇ ਕੈਂਸਲ ਹੋ ਜੇ, ਪਰ ਅੱਜ ਮੌਸਮ ਠੀਕ ਹੈ, ਠੰਡਾ ਵੀ ਹੈ। ਸੋ ਮੈਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ, ਖਾਸ ਤੌਰ ਤੇ ਜੋ ਮਾਵਾਂ ਭੈਣਾਂ ਇਸ ਸਮਾਗਮ 'ਚ ਆਈਆਂ। ਔਰ ਕੋਈ ਪੋਲੀਟੀਕਲ ਰਾਜਨੀਤਿਕ ਗੱਲ ਨਹੀਂ ਕਰਨੀ, ਸਿਰਫ ਇੰਨਾ ਹੀ ਕਹੂੰਗਾ ਕਿ ਪੰਜਾਬ ਦੀ ਤਰੱਕੀ ਵਾਸਤੇ, ਪੰਜਾਬ ਨੂੰ ਦੁਬਾਰੇ ਰੰਗਲਾ ਪੰਜਾਬ ਬਣਾਉਣ ਵਾਸਤੇ ਜੋ ਸਰਕਾਰ ਵੱਲੋਂ, ਆਮ ਆਦਮੀ ਪਾਰਟੀ ਸਰਕਾਰ ਵੱਲੋਂ ਕਦਮ ਚੁੱਕੇ ਜਾ ਰਹੇ ਨੇ, ਉਹਦੇ 'ਚ ਸਾਡਾ ਸਾਥ ਦਿਓ। ਯੁੱਧ ਨਸ਼ਿਆਂ ਵਿਰੁੱਧ ਬੜਾ ਵੱਡਾ ਕਲੰਕ ਇੱਕ ਲੱਗ ਗਿਆ ਸੀਗਾ ਪਿਛਲੀਆਂ ਸਰਕਾਰਾਂ ਦੀਆਂ ਲਾਪਰਵਾਹੀਆਂ ਕਰਕੇ ਜਾਂ ਉਹਨਾਂ ਦੀਆਂ ਮਿਲੀ ਭੁਗਤਾਂ ਕਰਕੇ, ਉਹਨੂੰ ਸਾਫ਼ ਕਰਨ ਤੇ ਲੱਗੇ ਹੋਏ ਆ ਤੇ ਉਹਦੇ 'ਚ ਲੋਕਾਂ ਦਾ ਸਾਥ ਚਾਹੀਦਾ। ਲੋਕ ਲਹਿਰ ਬਣੂਗੀ ਤਾਂ ਇਹ ਖਤਮ ਹੋਊਗਾ ਔਰ ਬਹੁਤ ਵੱਡਾ ਹੁੰਗਾਰਾ ਵੀ ਮਿਲ ਰਿਹਾ। ਭ੍ਰਿਸ਼ਟਾਚਾਰ ਇੱਕ ਸਿਉਂਕ ਵਾਂਗੂ ਲੱਗਿਆ ਹੋਇਆ, ਉਹਨੂੰ ਖਤਮ ਕਰਨ ਲਈ ਕਚਹਿਰੀਆਂ ਦਾ ਭ੍ਰਿਸ਼ਟਾਚਾਰ ਹੈ, ਚਾਹੇ ਕਿਸੇ ਹੋਰ ਦਫ਼ਤਰ ਦਾ ਭ੍ਰਿਸ਼ਟਾਚਾਰ ਹੈ, ਉਹਨੂੰ ਖਤਮ ਕਰਨ ਲਈ ਲੱਗੇ ਹੋਏ ਆ। ਉਹਦੇ ਵਾਸਤੇ ਵੀ ਹਰ ਰੋਜ਼ ਸਾਡੇ ਪੋਰਟਲ ਤੇ ਜਾਂ ਸਾਨੂੰ WhatsApp ਤੇ ਜਾਂ ਟੋਲ ਫ੍ਰੀ ਨੰਬਰਾਂ ਤੇ ਫੋਨ ਆਉਂਦੇ ਨੇ, ਹਰ ਰੋਜ਼ ਕਾਰਵਾਈਆਂ ਵੀ ਕਰਦੇ ਹਾਂ।
ਪਰ ਸਿਸਟਮ ਜਿਹੜਾ ਇੰਨਾ ਪਚੱਤਰ ਸਾਲ ਦਾ, ਸੱਤਰ ਸਾਲ ਦਾ ਵਿਗੜਿਆ ਹੋਇਆ ਕਿ ਉਹਨੂੰ ਠੀਕ ਕਰਨ ਤੇ ਥੋੜਾ ਟਾਈਮ ਲੱਗ ਜਾਊਗਾ। ਪਰ ਆਪਣੇ ਵੱਲੋਂ ਨੀਅਤ ਸਾਫ਼ ਹੈ ਕਿ ਅਸੀਂ ਠੀਕ ਕਰਾਂਗੇ ਇਹਨੂੰ, ਕਿਉਂਕਿ ਐਡੀ ਵੱਡੀ ਜ਼ਿੰਮੇਵਾਰੀ ਤੁਸੀਂ ਦਿੱਤੀ ਹੈ। ਮੈਂ ਐਸੇ ਇਲਾਕੇ ਇਲਾਕਾ ਆਪਣਾ ਇੱਕੋ ਹੀ ਹੈ, ਇੱਧਰ ਰਿਸ਼ਤੇਦਾਰੀਆਂ, ਦੋਸਤੀਆਂ, ਲਗਭਗ ਇੱਕੋ ਪੱਤਣ ਦਾ ਪਾਣੀ ਪੀਂਦੇ ਆ। Nabha, ਭਵਾਨੀਗੜ੍ਹ, ਅੱਗੇ ਮਹਿਲਾਂ ਚੌਂਕ, ਸੁਨਾਮ ਤੇ ਸਾਡਾ ਪਿੰਡ ਆ ਜਾਂਦਾ ਹੈ। ਆ ਇੱਧਰ ਅਮਰਗੜ੍ਹ, ਬਾਗੜੀਆਂ, ਇਹ ਪਿੰਡ ਆ ਜਾਂਦੇ ਨੇ। ਇੱਧਰ ਰਖੜਾ, ਮੰਡੌਰ, ਹਨਾ, ਭਾਦਸੋਂ, ਅਮਲੋਹ। ਸੋ ਇਹ ਤਾਂ ਕੱਲੇ ਕੱਲਾ ਚੱਪਾ ਚੱਪਾ ਜਾਣਦੇ ਆ ਇਸ ਇਲਾਕੇ ਦਾ ਜੀ। ਤੇ ਨਾਭੇ ਦੇ ਵਿੱਚ ਜਿਸ ਤਰੀਕੇ ਦਾ ਜਿਵੇਂ ਕੰਬਾਈਨਾਂ ਦਾ ਜਾਂ ਟਰੈਕਟਰਾਂ ਦਾ ਕੰਮ ਹੈ, ਉਹਨੇ ਬਹੁਤ ਸਾਰੇ ਲੋਕਾਂ ਨੂੰ ਕੰਮ ਦਿੱਤਾ ਹੋਇਆ। ਸੋ Nabha ਇੱਕ ਆਪਣੇ ਆਪ ਦੇ ਵਿੱਚ ਇੰਡਸਟਰੀਅਲ ਸਿਟੀ ਬਣ ਗਿਆ। ਆਲੇ ਦੁਆਲੇ ਦੇ ਪਿੰਡਾਂ ਚੋਂ ਜਾਂ ਆਲੇ ਦੁਆਲੇ ਦੇ ਕਸਬਿਆਂ ਦੇ ਵਿੱਚ ਵੀ ਬਹੁਤ ਸਾਰਾ ਆਊਟਸੋਰਸਿੰਗ ਦਾ ਕੰਮ ਇੱਥੇ ਹੁੰਦਾ। ਸੋ ਮੈਂ ਅੱਜ ਇਹੀ ਬੇਨਤੀ ਕਰਨ ਆਇਆ ਤੁਹਾਡੇ ਕੋਲੇ ਕਿ ਪੰਜਾਬੀ ਜਿਹੜੇ ਆ ਉਹ ਸਾਰੇ ਧਰਮਾਂ ਨੂੰ ਪਿਆਰ ਕਰਨ ਵਾਲੇ ਆ। ਸਰਬੱਤ ਦਾ ਭਲਾ ਮੰਗਣ ਵਾਲੀ ਗੁਰਬਾਣੀ ਹਰ ਰੋਜ਼ ਲੱਖਾਂ ਸਪੀਕਰਾਂ ਚੋਂ ਸਵੇਰੇ ਤੇ ਸ਼ਾਮ ਨੂੰ ਉਚਰੀ ਜਾਂਦੀ ਹੈ। ਸਾਡੇ ਗੁਰੂਆਂ ਨੇ ਕੁਰਬਾਨੀਆਂ ਦਿੱਤੀਆਂ। ਸਾਢੇ ਤਿੰਨ ਸੌ ਸਾਲਾ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਇਸ ਸਾਲ ਮਨਾ ਰਹੇ ਹਾਂ ਚੌਵੀ ਨਵੰਬਰ ਨੂੰ। ਉਸ ਤੋਂ ਪਹਿਲਾਂ ਹੀ ਸਮਾਗਮ ਸ਼ੁਰੂ ਹੋ ਜਾਣਗੇ, ਕੀਰਤਨ ਹੋਣਗੇ ਜਿੱਥੇ ਜਿੱਥੇ ਚਰਨ ਛੋਹ ਪ੍ਰਾਪਤ ਧਰਤੀ। ਲਗਭਗ ਉਹਨਾਂ ਦਾ ਜਿਹੜਾ ਗੁਰੂ ਸਾਹਿਬ ਦਾ ਜ਼ਿਆਦਾ ਚਰਨ ਛੋਹ ਪ੍ਰਾਪਤ ਪਟਿਆਲਾ, ਸੰਗਰੂਰ, ਮਾਨਸਾ ਇਹ ਇਲਾਕਾ ਹੀ ਸੀਗਾ। ਸੋ ਉਹਨਾਂ ਨੇ ਕੁਰਬਾਨੀਆਂ ਦਿੱਤੀਆਂ ਔਰ ਅਸੀਂ ਉਹਨਾਂ ਕੁਰਬਾਨੀਆਂ ਨੂੰ ਯਾਦ ਰੱਖਣਾ, ਬਸ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਣਾ। ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀ ਗੱਲ ਕੀਤੀ ਗਈ। ਮੈਂ ਜਿੰਨਾ ਕੁ ਮੈਂ ਪੜ੍ਹਿਆ ਭਗਤ ਸਿੰਘ ਜੀ ਹੋਰਾਂ ਬਾਰੇ ਕਿ ਇਸ ਤਰ੍ਹਾਂ ਦਾ ਜਜ਼ਬਾ ਜਾਂ ਇਸ ਤਰ੍ਹਾਂ ਦੀ ਪ੍ਰੇਰਨਾ ਮਤਲਬ ਬਹੁਤ ਘੱਟ ਮਿਲਦੀ ਹੋਊਗੀ ਕਿ ਕਿੰਨਾ ਵਤਨ ਲਈ, ਕਿੰਨਾ ਦੇਸ਼ ਲਈ ਉਹਨਾਂ ਦੇ ਦਿਲ 'ਚ ਪਿਆਰ ਸੀ ਕਿ ਉਹਨਾਂ ਨੇ ਲਿਖਿਆ ਕਿ इस कदर वाकिफ हो गई है मेरी कलम मेरे किरदार से, इस कदर वाकिफ हो गई है मेरी कलम मेरे किरदार से कि इश्क भी लिखना चाहता हूं तो इनकलाब लिखा जाता है। ਮਤਲਬ ਇਸ ਤਰ੍ਹਾਂ ਦਾ ਉਹਨਾਂ ਦਾ ਕਿਰਦਾਰ ਸੀ ਕਿ ਕਲਮ ਵੀ ਸਿੱਖ ਗਈ ਸੀ ਕਿ ਕੀ ਲਿਖੂਗਾ ਹੁਣ ਇਹ।
ਸੋ ਅਸੀਂ ਉਹਨਾਂ ਦੇ ਵਾਰਿਸ ਹਾਂ। ਜਿਹੜੀ ਉਮਰ 'ਚ ਵੀਹ, ਇੱਕੀ, ਬਾਈ, ਤੇਈ ਸਾਲ ਦੀ ਉਮਰ 'ਚ, ਜਿਹੜੀ ਉਮਰ 'ਚ ਅੱਜ ਕੱਲ ਦੇ ਬੱਚੇ, ਅੱਜ ਕੱਲ ਦੇ ਮੁੰਡੇ ਆਪਣੇ ਬਾਪੂ ਤੋਂ ਮੋਟਰਸਾਈਕਲ ਮੰਗਦੇ ਹੁੰਦੇ ਆ ਜਿੱਦ ਕਰਕੇ, ਉਸ ਉਮਰ 'ਚ ਭਗਤ ਸਿੰਘ ਹੋਰੀ ਅੰਗਰੇਜ਼ਾਂ ਤੋਂ ਮੁਲਕ ਮੰਗ ਰਹੇ ਸੀਗੇ ਜੀ ਕਿ ਸਾਡਾ ਮੁਲਕ ਦਿਓ, ਸਾਡਾ ਮੁਲਕ ਹੈ, ਅਸੀਂ ਇਹਨੂੰ ਆਪ ਚਲਾਵਾਂਗੇ। ਇੱਕ ਨਾਲ ਚਿੰਤਾ ਵੀ ਸੀ। ਭਗਤ ਸਿੰਘ ਹੋਰਾਂ ਨੇ ਲਿਖਿਆ ਕਿ ਮੈਨੂੰ ਇਸ ਗੱਲ ਦੀ ਕੋਈ ਚਿੰਤਾ ਨਹੀਂ ਕਿ ਆਜ਼ਾਦੀ ਮਿਲੂ ਜਾਂ ਨਾ, ਆਜ਼ਾਦੀ ਤਾਂ ਮਿਲਣੀ ਹੀ ਮਿਲਣੀ ਹੈ, ਪਰ ਚਿੰਤਾ ਇਸ ਗੱਲ ਦੀ ਆਜ਼ਾਦੀ ਤੋਂ ਬਾਅਦ ਦੇਸ਼ ਕਿਹੜੇ ਹੱਥਾਂ 'ਚ ਜਾਊਗਾ। ਚਿੰਤਾ ਸਹੀ ਵੀ ਸਾਬਤ ਹੋਈ। ਸੱਤਰ ਸਾਲ ਹੋ ਗਏ ਜੀ, ਆ ਇੱਥੇ ਖੜੇ ਆ। ਅਮਰੀਕਾ ਵਾਲੇ ਮੰਗਲ ਗ੍ਰਹਿ ਤੇ ਪਲਾਟ ਕੱਟਣ ਨੂੰ ਸੋਚੀ ਜਾਂਦੇ ਨੇ, ਨਕਸ਼ੇ ਬਣਾਈ ਬੈਠੇ ਨੇ, ਤੇ ਸਾਥੋਂ ਹਜੇ ਸੀਵਰੇਜਾਂ ਦੇ ਢੱਕਣ ਨਹੀਂ ਪੂਰੇ ਹੋਏ ਜੀ। ਅਸੀਂ ਉੱਥੇ ਹੀ ਖੜੇ ਹਾਂ ਜੀ ਅਜੇ। ਇੱਥੇ ਖੁਸ਼ੀ ਪ੍ਰਗਟ ਕੀਤੀ ਜਾ ਰਹੀ ਹੈ ਕਿ ਕੂੜੇ ਦੇ ਡੰਪ ਸਾਫ਼ ਕਰਤੇ ਜੀ, ਦੇਖੋ ਕਿੱਡਾ ਵੱਡਾ ਕੰਮ ਹੋ ਗਿਆ ਨਾ। ਅਸੀਂ ਤਾਂ ਹਜੇ ਉੱਥੇ ਹੀ ਖੜੇ ਹਾਂ ਥੱਲੇ, ਹਜੇ ਟੋਬੇ ਠੀਕ ਕਰਨ ਵਾਲੇ ਪਏ ਨੇ ਸਾਰੇ, ਸਕੂਲਾਂ 'ਚ ਕਮਰੇ ਪਾਉਣ ਵਾਲੇ ਪਏ, ਲਾਇਬ੍ਰੇਰੀਆਂ ਬਣਾਉਣ ਵਾਲੀਆਂ ਪਈਆਂ। ਇਦੋਂ ਪਹਿਲਾਂ ਜਿਹੜੇ ਆਉਂਦੇ ਰਹੇ ਉਹਨਾਂ ਨੂੰ ਪਤਾ ਸੀ ਲੋਕਾਂ ਨੇ ਜਾਣਾ ਕਿੱਥੇ ਹੈ। ਪੰਜ ਸਾਲਾਂ ਬਾਅਦ ਦੂਜੇ ਦੀ ਵਾਰੀ ਆਊ ਆਟੋਮੈਟਿਕਲੀ, ਫਿਰ ਉਹ ਤੋਂ ਤੰਗ ਹੋ ਕੇ ਫਿਰ ਸਾਡੀ ਵਾਰੀ ਆਊਗੀ। ਉਹ ਪੰਜ ਸਾਲਾਂ ਜਿਹੜਾ ਲੁੱਟੇ ਲਾਟਿਆ ਹੁੰਦਾ ਸੀ ਉਹ ਸਾਂਭ ਲੈਂਦੇ ਸੀ, ਇਹਨਾਂ ਨੂੰ ਫੇਰ ਵਾਰੀ ਆ ਜਾਂਦੀ ਸੀ। ਆਹ ਚੱਲਦਾ ਰਿਹਾ ਬਸ। ਇੱਕ ਨਵੀਂ ਉਮੀਦ ਦੀ ਕਿਰਨ, ਇੱਕ ਹਨੇਰੀ ਸੁਰੰਗ ਦੇ ਵਿੱਚੋਂ ਸੂਰਜ ਦੀ ਕਿਰਨ ਵਾਂਗੂ ਆਮ ਆਦਮੀ ਪਾਰਟੀ ਨਿਕਲੀ। ਉਹਨੇ ਥੋੜਾ ਜਿਹਾ ਪਹਿਲਾਂ ਬੜੀਆਂ ਤਸ਼ੱਦਦ ਵੀ ਕੀਤੇ, ਜੇਲ੍ਹਾਂ ਜੂਲਾਂ 'ਚ ਵੀ ਭੇਜੇ, ਬੜੀਆਂ ਕੋਸ਼ਿਸ਼ਾਂ ਕੀਤੀਆਂ ਕਿ ਕੋਈ ਪਾਰਟੀ ਹੋਰ ਨਾ ਖੜੀ ਹੋਵੇ, ਪਰ ਲੋਕਾਂ ਦੇ ਪਿਆਰ ਨੇ ਪਾਰਟੀ ਨੂੰ ਖੜੇ ਕੀਤਾ। ਦਿੱਲੀ ਤੋਂ ਸ਼ੁਰੂ ਹੋਏ, ਪੰਜਾਬ 'ਚ ਆਏ, ਫਿਰ ਰਾਜ ਸਭਾ ਦੇ ਵਿੱਚ ਇਸ ਵਕਤ ਸੱਤ ਸਾਡੇ ਐਮਪੀ ਨੇ, ਤਿੰਨ ਸਾਡੇ ਲੋਕ ਸਭਾ 'ਚ ਨੇ, ਗੋਆ 'ਚ ਸਾਡੇ ਐਮਐਲਏ ਨੇ, ਸਾਡੇ ਗੁਜਰਾਤ 'ਚ ਐਮਐਲਏ ਨੇ, ਸਾਡੇ ਜੰਮੂ ਕਸ਼ਮੀਰ 'ਚ ਡੋਡਾ ਤੋਂ ਐਮਐਲਏ ਸਾਡਾ ਆਮ ਆਦਮੀ ਪਾਰਟੀ ਦਾ। ਹੌਲੀ ਹੌਲੀ ਪਾਰਟੀ ਜਿਹੜੀ ਹੈ, ਹਜੇ ਦਸ ਬਾਰਾਂ ਸਾਲਾਂ ਦੀ ਪਾਰਟੀ ਹੈ ਜੀ, ਹੌਲੀ ਹੌਲੀ ਪਾਰਟੀ ਅੱਗੇ ਵਧੂਗੀ, ਉਹ ਤੁਹਾਡੇ ਸਹਿਯੋਗ ਨਾਲ ਵਧੂਗੀ। ਕਿਉਂਕਿ ਬਾਕੀ ਪਾਰਟੀਆਂ, ਕਾਂਗਰਸ ਅਠਾਰਾਂ ਸੌ ਪਚਾਸੀ ਚ ਬਣੀ ਸੀ ਜੀ, ਤੇ ਉਹਨਾਂ ਦਾ ਪਹਿਲਾ ਕਾਉਂਸਲਰ ਉੱਨੀ ਸੌ ਤੀਹ ਚ ਜਿੱਤਿਆ ਸੀਗਾ ਜੀ ਕਾਉਂਸਲਰ। ਗਾਂਧੀ ਜੀ ਵੀ ਆ ਗਏ ਸੀ ਉਸ ਵੇਲੇ, ਮਤਲਬ ਪੰਤਾਲੀ ਸਾਲ ਬਾਅਦ ਇੱਕ ਕਾਉਂਸਲਰ ਜਿੱਤਿਆ ਸੀ ਉਹਨਾਂ ਦਾ ਜੀ ਉੱਨੀ ਸੌ ਤੀਹ ਚ। ਬੀਜੇਪੀ ਜਿਹਨੂੰ ਕਹਿੰਦੇ ਆ ਜਨਸੰਘ, ਉੱਨੀ ਸੌ ਅਠਵੰਜਾ ਚ ਬਣੀ ਸੀ, ਛੱਬੀ ਸਾਲਾਂ ਬਾਅਦ ਉੱਨੀ ਸੌ ਚੁਰਾਸੀ ਚ ਦੋ ਐਮਪੀ ਆਏ ਸੀਗੇ। ਤੇ ਆਮ ਆਦਮੀ ਪਾਰਟੀ ਦੋ ਹਜ਼ਾਰ ਬਾਰਾਂ ਚ ਬਣੀ, ਚਾਰ ਐਮਪੀ ਦੋ ਹਜ਼ਾਰ ਚੌਦਾਂ ਚ ਪੰਜਾਬ ਚੋਂ ਆ ਵੀ ਤੁਹਾਡਾ ਵੀ ਪਟਿਆਲਾ ਤੋਂ, Nabha ਜਿਹੜਾ ਪਟਿਆਲੇ ਚ ਪੈਂਦਾ, ਚਾਰ ਐਮਪੀ ਆ ਮਾਲਵਾ ਬੈਲਟ ਚੋਂ ਗਏ। ਦੋ ਹਜ਼ਾਰ ਸਤਾਰਾਂ ਚ ਮੁੱਖ ਵਿਰੋਧੀ ਧਿਰ ਬਣਾਤੇ ਤੇ ਦੋ ਹਜ਼ਾਰ ਬਾਈ ਦੇ ਵਿੱਚ ਬਾਨਵੇਂ ਸੀਟਾਂ ਇਤਿਹਾਸ 'ਚ ਪਹਿਲੀ ਵਾਰ ਕਿਸੇ ਪਾਰਟੀ ਨੂੰ ਦੇ ਕੇ ਤੁਸੀਂ ਪੰਜਾਬ ਦੇ ਵਿੱਚ ਆਪਣੀ ਸਰਕਾਰ ਬਣਾ ਲਈ। ਔਰ ਸਾਡਾ ਕੰਮ ਹੈ ਉਸ ਫਤਵੇ ਦਾ ਸਤਿਕਾਰ ਕਰਨਾ, ਆਦਰ ਕਰਨਾ, ਪੇ ਬੈਕ ਕਰਨਾ। ਲੋਕਾਂ ਨੇ ਤਾਂ ਪਿਆਰ ਦਿੱਤਾ ਆਪਣਾ, ਤੁਹਾਡੀ ਜ਼ਿੰਮੇਵਾਰੀ ਖਤਮ, ਸਾਡੀ ਸ਼ੁਰੂ ਉਸੇ ਦਿਨ ਤੋਂ ਹੀ। ਰੋਜ਼ਗਾਰ ਦੀ ਸਮੱਸਿਆ ਚੁਰੰਜਾ ਹਜ਼ਾਰ ਇੱਕ ਸੌ ਚੁਰੰਜਾ ਹੁਣ ਤੱਕ, ਅੱਜ ਤੱਕ ਚੁਰੰਜਾ ਹਜ਼ਾਰ ਇੱਕ ਸੌ ਚੁਰੰਜਾ ਸਰਕਾਰੀ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਮੈਂ। ਕੋਈ ਇੱਕ ਰੁਪਈਏ ਦਾ ਇਲਜ਼ਾਮ ਲਾ ਦੇ, ਹੱਥ ਖੜਾ ਕਰਾ ਦਿਓ ਵੀ ਇੱਕ ਰੁਪਈਆ ਲੱਗ ਗਿਆ ਸਾਡਾ ਜੀ। ਕੋਈ ਕਿਸੇ ਦੀ ਸਿਫਾਰਿਸ਼ ਲਾਉਣੀ ਪੈ ਗਈ ਹੋਵੇ, ਨੰਬਰ ਆ ਗਏ ਸੀ ਪਰ ਸਿਫਾਰਿਸ਼ ਨਹੀਂ ਸੀ, ਘੱਟ ਨੰਬਰਾਂ ਵਾਲਾ ਨੌਕਰੀ ਲੈ ਗਿਆ, ਪਹਿਲਾਂ ਹੀ ਸੁਣਦੇ ਹੁੰਦੇ ਸੀ। ਇੱਕ ਬੰਦਾ ਖੜਾ ਹੋ ਕੇ ਕਹਿ ਦੋ, ਤੁਹਾਡੇ ਇਲਾਕੇ 'ਚ ਵੀ ਨੌਕਰੀਆਂ ਮਿਲੀਆਂ ਹੋਣੀਆਂ, ਕਿ ਕਿਸੇ ਦੀ ਸਿਫਾਰਿਸ਼ ਲਾਉਣੀ ਪੈ ਗਈ। ਨੰਬਰ ਲਓ, ਸਰਕਾਰ ਤੁਹਾਡੇ ਘਰੇ ਆਊਗੀ ਕਿ ਆਜਾ ਭਾਈ, ਕੁਰਸੀ ਤੇਰਾ ਇੰਤਜ਼ਾਰ ਕਰ ਰਹੀ ਹੈ, ਤੂੰ ਆਪਦਾ ਜਿਹੜੀ ਡਿਗਰੀ ਤੇਰੇ ਕੋਲ ਹੈਗੀ ਉਹਦੇ ਹਿਸਾਬ ਨਾਲ ਤੈਨੂੰ ਨੌਕਰੀ ਮਿਲੂਗੀ। ਨਹਿਰਾਂ ਦਾ ਪਾਣੀ, ਕੱਸੀਆਂ ਦਾ ਪਾਣੀ, ਪਾਈਪਾਂ ਦਾ ਆਪਣੇ ਸੱਤ ਸੌ ਕਿਲੋਮੀਟਰ ਪਾਈਪਾਂ ਪਾਤੀਆਂ ਜੀ। ਪੰਜਾਬ ਦੇ ਵਿੱਚ ਜਿੰਨੀਆਂ ਪਾਈਪਾਂ ਦੀਆਂ ਫੈਕਟਰੀਆਂ ਨੇ, ਪਾਈਪ ਬਣਾਉਣ ਦੀਆਂ, ਇੱਕ ਵੀ ਫੈਕਟਰੀ ਕੋਲ ਜਾ ਕੇ ਇੱਕ ਪਾਈਪ ਲਿਆ ਦਿਓ ਸਾਨੂੰ, ਇਨਾਮ ਦੇਵਾਂਗੇ ਤੁਹਾਨੂੰ। ਵੇਟਿੰਗ ਲਿਸਟ ਚੱਲ ਰਿਹਾ ਜੀ, ਤਾਂ ਪਾਣੀ ਹੁਣ ਵਰਤਿਆ ਜਾ ਰਿਹਾ ਜੀ। ਪਹਿਲਾਂ ਤਾਂ ਸਾਡਾ ਪਾਣੀ ਸੱਤਰ ਪਰਸੈਂਟ ਪਾਣੀ ਪੰਜਾਬ, ਸੱਤਰ ਬਹੱਤਰ ਪਰਸੈਂਟ ਪਾਣੀ ਪੰਜਾਬ ਇਸਤੇਮਾਲ ਕਰਦਾ ਸੀ, ਬਾਕੀ ਸਾਰਾ ਹੀ ਚਲਾ ਜਾਂਦਾ ਸੀ ਤੇ ਆਪਦੇ ਆਪ ਨੂੰ ਪਾਣੀਆਂ ਦੇ ਰਾਖੇ ਕਹਾਈ ਜਾਂਦੇ ਸੀ। ਹੁਣ ਅਸੀਂ ਪਚਾਨਵੇਂ ਪਰਸੈਂਟ ਤੇ ਆ ਗਏ ਜੀ, ਅਸੀਂ ਆਪਣਾ ਪਾਣੀ ਆਪ ਵਰਤ ਰਹੇ ਹਾਂ। ਤਾਈਓ ਫਿਰ ਪਾਣੀਆਂ ਝਗੜੇ, ਉਹ ਪਹਿਲਾਂ ਦੀਆਂ ਆਦਤਾਂ ਪਈਆਂ ਹੋਈਆਂ ਉਹਨਾਂ ਨੂੰ ਦੂਜਿਆਂ ਨੂੰ, ਉਹ ਕਹਿੰਦੇ ਪਹਿਲਾਂ ਵਾਂਗੂ ਮਿਲ ਜੂਗਾ। ਮੈਂ ਕਿਹਾ ਇਸ ਵਾਰ ਨਹੀਂ ਮਿਲਦਾ ਬਈ, ਅਸੀਂ ਆਪਣਾ ਕੰਮ ਠੀਕ ਕਰ ਲਿਆ ਬਸ। ਕੱਲ ਵੀ ਪ੍ਰਧਾਨ ਮੰਤਰੀ ਜੀ ਨਾਲ ਮੀਟਿੰਗ ਸੀ ਨੀਤੀ ਆਯੋਗ ਦੀ, ਉਹਦੇ ਵਿੱਚ ਵੀ ਮੈਂ ਇਹੀ ਕਿਹਾ ਕਿ ਸਾਤੋਂ ਚੌਲ ਵੀ ਚਾਹੀਦੇ ਆ। ਇੱਕ ਸੌ ਬਿਆਸੀ ਲੱਖ ਮੀਟ੍ਰਿਕ ਟਨ ਚੌਲ ਦਿੰਨੇ ਆ ਜੀ ਦੇਸ਼ ਨੂੰ, ਇੱਕ ਸੌ ਬਿਆਸੀ ਲੱਖ ਮੀਟ੍ਰਿਕ ਟਨ। ਜਾਂ ਹਾਲਾਂਕਿ ਚੌਲ ਆਪਣੇ ਪੰਜਾਬੀਆਂ ਦੀ ਖੁਰਾਕ ਨਹੀਂ ਹੈਗੀ, ਆਪਾਂ ਦਸਵੀਂ ਵਾਲੇ ਦਿਨ ਖੀਰ ਬਣਾਉਂਦੇ ਆ ਵੱਧ ਤੋਂ ਵੱਧ, ਜਾਂ ਜੇ ਕਿਤੇ ਕੋਈ ਫੰਕਸ਼ਨ ਹੋਵੇ ਉੱਥੇ ਚੌਲ ਤਰ ਲੈਣਾ, ਉਹ ਤਾਂ ਆਪਣਾ ਆਪਣਾ ਦਾਲ ਰੋਟੀ ਆਪਣਾ ਤਾਂ ਖੁਰਾਕ ਹੈ। ਪਰ ਦੇਸ਼ ਨੂੰ ਚੌਲ ਦੇਣ ਵਾਸਤੇ ਧਰਤੀ ਖਤਮ ਕਰ ਲਈ ਅਸੀਂ। ਛੇ ਸੌ ਫੁੱਟ ਤੇ ਪਾਣੀ ਚਲਾ ਗਿਆ ਜੀ ਥੱਲੇ। ਪਾਣੀ 'ਚ ਪਤਾ ਨਹੀਂ ਕਿਹੜੇ ਕਿਹੜੇ ਹੈਵੀ ਮੈਟਲਸ ਨੇ, ਪਾਣੀ ਨਾ ਪੀਣ ਵਾਸਤੇ ਵਧੀਆ ਉਹ, ਨਾ ਫਸਲਾਂ ਵਾਸਤੇ। ਉਹ ਇੱਕੋ ਹੀ ਤਰੀਕਾ ਹੈ, ਨਹਿਰਾਂ ਵਾਲਾ ਪਾਣੀ ਵਰਤ ਲਈਏ।
ਇੱਕ ਸੌ ਪੱਚੀ ਲੱਖ ਮੀਟ੍ਰਿਕ ਟਨ ਕਣਕ ਦਿੰਨੇ ਆ ਜੀ। ਫਿਰ ਦਾਲਾਂ ਵੀ ਚਾਹੀਦੀਆਂ, ਦਾਲਾਂ ਵੀ ਦਿੰਨੇ ਆ ਜੀ। ਸਰੋਂ, ਬਾਜਰਾ, ਮੱਕੀ, ਸਾਰਾ ਕੁਝ ਦੇਸ਼ ਨੂੰ ਚਾਲੀ ਪਰਸੈਂਟ ਫੂਡ ਬਾਲ 'ਚ ਹਿੱਸਾ ਸਾਡਾ ਜੀ। ਤੇ ਪਾਣੀ, ਅਸੀਂ ਕਿ ਪਾਣੀ ਨਾ, ਪਾਣੀ ਨਹੀਂ ਕਹਿੰਦੇ ਤੁਹਾਨੂੰ ਦੇਣਾ। ਮੈਂ ਕਿਹਾ ਗਮਲਿਆਂ 'ਚ ਲਾਈਏ ਕਣਕ, ਫਿਰ ਹੁਣ ਪਾਣੀ ਨਹੀਂ ਦੇਣਾ, ਅਸੀਂ ਫਸਲਾਂ ਕਿੱਥੇ ਬੀਜੀਏ? ਧਰਤੀ ਸਾਡੀ ਫਰਟਾਈਲ ਹੈ, ਕੌਮ ਸਾਡੀ ਮਿਹਨਤੀ ਹੈ। ਦੇਖੋ, ਸਾਰਾ ਸਰਕਲ ਹੈ। ਤੁਹਾਡੇ ਚੋਂ ਬਹੁਤ ਸਾਰੇ ਆੜਤੀਏ ਬੈਠੇ ਹੋਣਗੇ, ਇਹ ਸਰਕਲ ਹੈ। ਆੜਤੀਏ ਦਾ ਤੇ ਕਿਸਾਨ ਦਾ ਰਿਸ਼ਤਾ ਨੌ ਮਾਸ ਵਾਲਾ ਹੁੰਦਾ ਸੀਗਾ। ਅੱਜ ਇਹਨਾਂ ਨੇ ਰਾਜਨੀਤੀਆਂ ਪਾ ਪਾ ਕੇ ਵਿੱਚ ਇੱਕ ਦੂਜੇ ਦੇ ਵਿਰੋਧੀ ਬਣਾ ਰੱਖੇ ਨੇ। ਮੈਨੂੰ ਪਤਾ ਹੈ, ਮੈਂ ਜਦੋਂ ਪਿੰਡ ਹੁੰਦਾ ਸੀ, ਜਦੋਂ ਆੜਤੀ ਤੇ ਜਾਂਦੇ ਸੀ, ਆੜਤੀਆ ਤੁਹਾਡਾ ਬਿਨਾਂ ਤਨਖਾਹ ਦਾ ਸੀਏ ਹੁੰਦਾ ਸੀ, ਚਾਰਟਰਡ ਅਕਾਊਂਟੈਂਟ। ਜੇ ਤੁਸੀਂ ਉਹਨੂੰ ਸਾਰਾ ਪਤਾ ਹੁੰਦਾ ਸੀ ਕਿ ਕਿੰਨੀ ਜ਼ਮੀਨ ਹੈ, ਕਿੰਨੀ ਠੇਕੇ ਤੇ ਲੈਂਦਾ, ਕਿੰਨੀ ਫਸਲ ਆਊਗੀ, ਕਿੰਨੇ ਕੁ ਦਾ ਮਾਰਜਨ ਹੈ, ਕੀ ਹੈ। ਜੇ ਦਸ ਹਜ਼ਾਰ ਰੁਪਏ ਲੈਣ ਜਾਂਦੇ ਸੀ ਵੀ ਲਾਲਾ ਜੀ ਦਸ ਹਜ਼ਾਰ ਰੁਪਇਆ ਦਿਓ ਜੀ, ਤਾਂ ਉਹ ਦੋ ਜਾਂ ਤਿੰਨ ਹਜ਼ਾਰ ਦਿੰਦਾ ਸੀ। ਉਹ ਕਹਿੰਦਾ ਨਾ, ਚਾਦਰ ਮੁਤਾਬਕ ਪੈਰ ਪਸਾਰੋ, ਤੇਰਾ ਕਰਜ਼ਾ ਚੜ ਜੂ, ਫਾਇਦਾ ਕੋਈ ਨਹੀਂ। ਮੈਨੂੰ ਪਤਾ, ਮੈਂ ਮੇਰੇ ਦਾਦਾ ਜੀ ਨਾਲ ਗਿਆ, ਕਸਤੂਰੀ ਲਾਲ ਜੀ ਸਾਡੇ ਆੜਤੀ ਸੀ ਸੁਨਾਮ, ਹੁਣ ਵੀ ਉਹੀ ਨੇ। ਤੇ ਉਹ ਮੈਂ ਦਾਦਾ ਜੀ ਕਹਿੰਦੇ ਵੀ ਲਾਲਾ ਜੀ ਰਕਮ ਚਾਹੀਦੀ ਹੈ। ਕਹਿੰਦੇ ਕਿੰਨੀ? ਕਹਿੰਦੇ ਜੀ ਵੀਹ ਹਜ਼ਾਰ। ਉਹ ਸਰਾਣਾ ਜਿਹਾ ਹੁੰਦਾ ਨਾ ਗੋਲ ਜਿਹਾ, ਸਰਾਣੇ ਤੋਂ ਉੱਠ ਖੜਿਆ ਲਾਲਾ ਜੀ, ਵੀਹ ਹਜ਼ਾਰ ਦਰਬਾਰਾ ਸਿਆਂ ਕਾਹਦੇ ਵਾਸਤੇ? ਕਹਿੰਦਾ ਨਾਲ ਲੱਗਦੀ ਹੈ ਜੀ ਦੋ ਕੁ ਵਿੱਘੇ ਗੱਜਣ ਕੀ, ਉਹ ਲੈ ਲਈਏ। ਮੈਂ ਕਹਿੰਦਾ, ਉਹ ਕਹਿੰਦੇ ਦਰਬਾਰਾ ਸਿਆਂ ਆਪਦੀ ਚਾਦਰ ਮੁਤਾਬਕ ਪੈਰ ਪਸਾਰੀ ਜਾਂਦੇ ਹੁੰਦੇ ਨੇ, ਨਾਲ ਤਾਂ ਪਾਕਿਸਤਾਨ ਤੱਕ ਲੱਗਦੀ ਜਾਂਦੀ ਹੈ, ਇਹ ਨਹੀਂ ਹਟਦੀ ਕਿਤੋਂ ਨਾਲ ਲੱਗਣੋਂ। ਸੋ ਉਹਨਾਂ ਨੇ ਉਦੋਂ ਰੋਕ ਲਿਆ, ਨਹੀਂ ਤਾਂ ਕਰਜ਼ਾ ਲੈ ਕੇ ਜ਼ਮੀਨ ਲੈ ਲੈਂਦੇ, ਉਹ ਕਰਜ਼ਾ ਗਾਹਾਂ ਵਿਆਜ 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 ਚੱਲੀ ਜਾਂਦਾ। ਚਾਰਟਰਡ ਅਕਾਊਂਟੈਂਟ ਸੀ ਸਾਡਾ। ਫਿਰ ਆੜਤੀ ਦੇ ਕਰਾਏ ਹੋਏ ਜਿਹੜੇ ਰਿਸ਼ਤੇ ਨੇ ਉਹ ਸਭ ਤੋਂ ਵੱਧ ਚੱਲਦੇ ਨੇ ਜੀ। ਵਿਚੋਲਾ ਹਜੇ ਓਹਲਾ ਰੱਖ ਜਾਂਦਾ, ਨਹੀਂ ਦੱਸਦਾ ਜ਼ਮੀਨ ਜਮੂਨ ਬਾਰੇ। ਆੜਤੀ ਨੂੰ ਵੀਹ ਪੱਚੀ ਪਿੰਡਾਂ ਦਾ ਸਰਕਲ, ਕਿਉਂਕਿ ਉਹਦੇ ਕੋਲ ਆੜਤ ਆਉਂਦੀ ਹੈ ਸਾਰੇ ਪਿੰਡਾਂ ਦੀ, ਵੀਹ ਪੱਚੀ ਪਿੰਡਾਂ ਦਾ ਸਰਕਲ ਪਤਾ ਹੁੰਦਾ ਵੀ ਇਹਦੇ ਕਿੰਨੀ ਜ਼ਮੀਨ ਹੈ, ਕਿੰਨੀ ਫਸਲ ਆਉਂਦੀ ਹੈ, ਮੁੰਡਾ ਕਿਹੜੀ ਕਲਾਸ 'ਚ ਪੜ੍ਹਦਾ, ਕੁੜੀ ਕਿਹੜੀ ਕਲਾਸ 'ਚ ਪੜ੍ਹਦੀ ਹੈ। ਉਹ ਰਿਸ਼ਤੇ ਜਿਹੜੇ ਕਰਾਉਂਦੇ ਹੁੰਦੇ ਸੀਗੇ ਉਹ ਬਿਲਕੁਲ ਸੱਚੇ ਹੁੰਦੇ ਸੀ। ਕਾਰਨ ਇਹ ਹੁੰਦਾ ਸੀ ਉਹਨਾਂ ਨੂੰ ਰਿਸ਼ਤਿਆਂ ਦਾ ਕੋਈ ਸ਼ਾਂਪ ਜਾਂ ਕੜੇ ਦਾ ਸ਼ੌਂਕ ਨਹੀਂ ਹੁੰਦਾ ਸੀ। ਜਦੋਂ ਆੜਤੀਆ ਸਾਹਿਬ ਜਦੋਂ ਰਿਸ਼ਤਾ ਕਰਾਉਂਦੇ ਸੀ, ਜਦੋਂ